ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਾਂ ਦੇ ਭਰਾ ਨੂੰ। ਬਾਈ ਅੱਜ ਤੁਹਾਨੂੰ ਆਪਾਂ ਆਪਣੇ ਕਬੂਤਰਾਂ ਦੀ ਸ਼ੌਂਕ ਕਰਾਉਣ ਲੱਗੇ ਹਾਂ। ਬਾਈ ਇੱਥੇ ਨਾ ਇੱਕ ਅਵਾਰਾ ਕਬੂਤਰ ਆਇਆ ਤਾਂ ਆਪਾਂ ਛੱਡੇ ਉਹਦੇ ਕਰਕੇ ਕਬੂਤਰ ਆਪਣੇ ਉੱਡਣ ਵੀ ਦਏ ਕੁਝ। ਉਹ ਤੁਰਿਆ ਫਿਰਦਾ ਕਬੂਤਰ, ਨਾਲ ਨਹੀਂ ਰਲਦਾ ਕਬੂਤਰਾਂ ਦੇ। ਉਹਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ, ਨਾਲ ਆਪਣੇ ਕਬੂਤਰਾਂ ਦਾ ਸ਼ੌਂਕ ਕਰੋ ਤੁਸੀਂ। ਉਹ ਬਾਈ ਉੱਡਣ ਦੇ ਆਪਣੇ ਕਬੂਤਰ ਕੁਝ ਅਤੇ ਉਹ ਨਾਲ ਰਲਦਾ ਨਹੀਂ ਕਬੂਤਰ, ਤੁਰਿਆ ਫਿਰਦਾ ਵਾ, ਗੁਲਾਬੀ ਰੰਗ ਲੱਗੇ ਆ। ਜੇ ਆ ਗਿਆ ਤਾਂ ਦੂਰ ਚਲ ਜਾਂਦਾ ਵਾ, ਜੇ ਆ ਗਿਆ ਤਾਂ ਤੁਹਾਨੂੰ ਉਹਨੂੰ ਸ਼ੌਂਕ ਕਰਾਉਂਦੇ ਉਹਦਾ ਵੀ। ਬਾਕੀ ਆ ਇੱਕ ਆਪਣੇ ਕਬੂਤਰ ਇਸ ਤਰ੍ਹਾਂ ਫੱਟੀ 'ਤੇ ਆਉਂਦੇ ਜਾਂਦੇ ਆ ਤੇ ਛੇੜਾਂ ਛੂੜਾਂ ਮਾਰੀ ਜਾਂਦੇ ਆ। ਤੋ ਕਬੂਤਰ ਆਪਣੇ ਉੱਡਣ ਦੇ ਉਹਨਾਂ ਦੇ ਨਾਲ ਵੀ ਨਹੀਂ ਰਲਦਾ, ਥੋੜ੍ਹਾ ਜਿਹਾ ਹਟ ਕੇ ਉੱਡਦਾ ਵੱਖਰੀ ਸਾਈਡ 'ਤੇ। ਜੇ ਰਲਦਾ ਤਾਂ ਨਿਕਲ ਜਾਂਦਾ, ਜ਼ਿਆਦਾ ਚਿਰ ਨਹੀਂ ਰਹਿੰਦਾ ਨਾਲ। ਗੁਲਾਬੀ ਰੰਗ ਲੱਗੇ ਹੋਏ, ਚੰਗਾ ਕਬੂਤਰ ਜਾਪਦਾ ਅਤੇ ਕਾਫੀ ਟਾਈਮ ਦਾ ਆਇਆ ਵਾ, ਨਾਲ ਨਹੀਂ ਉੱਡਦਾ, ਉੱਚਾ ਹੋ ਜਾਂਦਾ ਜਾਂ ਨੀਵਾਂ ਆ ਜਾਂਦਾ। ਆਹ ਗਾ ਬਾਈ ਆਪਣੇ ਕਬੂਤਰ ਉੱਡਣ ਦੇ ਆ ਜਿਹੜੇ, ਅਤੇ ਇਹ ਆਪਣੇ ਕਬੂਤਰ ਉੱਚੇ ਆ। ਉਹ ਇਸ ਤਰ੍ਹਾਂ ਹੀ ਆਉਂਦਾ ਵਾ, ਕਦੀ ਨੀਵਾਂ ਆ ਜਾਂਦਾ, ਕਦੀ ਉੱਚਾ ਹੋ ਜਾਂਦਾ ਅਤੇ ਫਿਰ ਰਲ ਕੇ ਨਿਕਲ ਜਾਂਦਾ ਵਾ। ਇੱਥੇ ਆਉਂਦਾ ਤੇ ਤੁਹਾਨੂੰ ਦਿਖਾਉਂਦੇ ਆਪਾਂ, ਉਹਦਾ ਸ਼ੌਂਕ ਕਰਾਉਂਦੇ ਤੁਹਾਨੂੰ। ਆਹ ਕ ਬਾਈ ਆਹ ਆ ਗਿਆ, ਇਹ ਇਸ ਤਰ੍ਹਾਂ ਹੀ ਨਿਕਲ ਜਾਂਦਾ ਵਾ, ਸਿੱਧਾ ਹੀ ਆਉਂਦਾ, ਚੱਕਰ ਦੋ ਚਾਰ ਮਾਰਦਾ, ਨਹੀਂ ਤੇ ਨਿਕਲ ਜਾਂਦਾ। ਆਹ ਗੁਲਾਬੀ ਰੰਗ ਲੱਗੇ ਇਹਦੇ, ਦੋ ਚਾਰ ਚੱਕਰ ਮਾਰਨੇ ਨੇ ਫੇਰ ਭੱਜ ਜਾਂਦਾ। ਤੁਰਿਆ ਫਿਰਦਾ, ਦੋਹਾਂ ਸਾਈਡਾਂ 'ਤੇ ਗੁਲਾਬੀ ਰੰਗ ਲੱਗੇ, ਚੰਗਾ ਚੋਪੜਿਆ ਕਬੂਤਰ। ਅਤੇ ਆਪਣੇ ਕਬੂਤਰ ਜਿਹੜੇ ਉਹ ਉੱਚੇ ਥੋੜ੍ਹੇ, ਇਹ ਇਸ ਤਰ੍ਹਾਂ ਫਿਰਦਾ ਵਾ। ਆਪਣੇ ਕਬੂਤਰਾਂ ਕੋ ਜ਼ਿਆਦਾ ਉੱਚੇ ਆ, ਇਹਨਾਂ ਨਾਲ ਨਹੀਂ ਰਲਦਾ। ਇੱਦਾਂ ਇਹਨੇ ਨਿਕਲ ਜਾਣਾ, ਫੇਰ ਆ ਜਾਣਾ ਵਾ। ਕਾਫੀ ਟਾਈਮ ਦਾ ਇਸ ਤਰ੍ਹਾਂ ਹੀ ਦਿਆ ਵਾ, ਕਬੂਤਰ ਛੱਡੇ ਅਤੇ ਆਪੇ ਆ ਜਾਊਗਾ। ਉਹਦਾ ਹੀ ਸ਼ੌਂਕ ਰਹਿੰਦਾ। ਕੋ ਫੱਟੀ 'ਤੇ ਆਪਣੇ ਕਬੂਤਰ ਇਸ ਤਰ੍ਹਾਂ ਬਹਿ ਜਾਂਦੇ, ਬੋਲਣ ਦੇ ਆ, ਕਦੇ ਫੱਟੀ ਦੇ ਥੱਲੇ ਆ ਜਾਂਦੇ, ਉੱਪਰ ਚਲ ਜਾਂਦੇ ਆ। ਤਾਂ ਸਾਰੇ ਕਬੂਤਰ ਥੱਲੇ ਛੱਡੇ ਆਪਾਂ, ਤੇ ਵੇਖੋ ਜੇ ਕੀ ਕਹਿੰਦਾ ਵਾ, ਹੁਣ ਆਉਂਦਾ ਕਿ ਨਹੀਂ ਆਉਂਦਾ। ਆਖੋ ਫੱਟੀ 'ਤੇ ਬੈਠੇ ਖੰਭ ਚੁੱਕ ਚੁੱਕ ਕੇ ਬੋਲਣ ਦੇ ਤੇ ਬਾਈ ਕਬੂਤਰ ਸਾਰੇ ਆਪੇ ਛੇੜਾਂ ਛੂੜਾਂ ਲਈ ਜਾਂਦੇ ਆ। ਬਾਕੀ ਇੱਥੇ ਤੁਹਾਨੂੰ ਦਿਖਾਉਂਦੇ ਇੱਕ ਟੈਡੀ ਕਬੂਤਰੀ ਆ, ਉਹ ਜਿਹੜੀ ਬਾਈ ਫਿਰਦੀ ਨਾ ਟੈਡੀ, ਇਹ ਆਪੇ ਆਣ ਕੇ ਬੈਠੀ ਆ। ਇਹਨੂੰ ਹੁਣ ਦੋ ਦੋ ਕੰਨੀਆਂ ਦੇ ਕਰਤਾ ਵਾ। ਇਹ ਅਜੇ ਗੁੱਟ ਮਾਰਦੀ ਆ, ਬੈਠੀ ਤੇ ਆਪੇ, ਪਰ ਇਹ ਗੁੱਟ ਮਾਰਦੀ ਰਹਿੰਦੀ, ਇਸ ਕਰਕੇ ਹੁਣ ਇਹਨੂੰ ਕੱਟਤਾ, ਨਹੀਂ ਤੇ ਪਹਿਲਾਂ ਬੰਨੀ ਸੀ ਤੇ ਹੁਣ ਇਹ ਦੋ ਦੋ ਕੰਨੀਆਂ ਦੇ ਕਰਤੀ। ਉੱਡਣ ਨੂੰ ਫਿਰਦੀ ਆ, ਇਹਦੀ ਗਿੱਝੀ ਹੋਊਗੀ ਤੇ ਉਹਦੇ ਕਰਕੇ ਇਹ ਗੁੱਟ ਜੇ ਮਾਰਦੀ ਆ। ਬਾਕੀ ਆ ਛੇੜਾਂ ਇੱਦਾਂ ਲਈ ਜਾਂਦੇ ਕਬੂਤਰ ਆਪਣੇ।
ਆਪੇ ਆ ਜਾਊਗਾ ਜੇ ਆਉਣਾ ਹੋਊਗਾ ਕਬੂਤਰ ਨੇ, ਨਹੀਂ ਤੇ ਦਾਣੇ ਦੂਣੇ ਇਸ ਤਰ੍ਹਾਂ ਪਾ ਤੇ ਛੇੜਾਂ ਛੂੜਾਂ ਲਈ ਜਾਂਦੇ ਕਬੂਤਰ। ਬਾਕੀ ਵੇਖਦੇ ਆ ਕੀ ਆਂਦਾ, ਆਪਣੇ ਕਬੂਤਰ ਤੇ ਛੱਡੇ ਆ। ਆਪੇ ਕਬੂਤਰ ਜਦੋਂ ਥੱਲੇ ਆਉਂਦੇ ਖੁੱਡੇ ਤੇ ਆ ਫੱਟੀ ਤੇ ਬਹਿ ਜਾਂਦੇ, ਛੇੜਾਂ ਛੂੜਾਂ ਆਪੇ ਵੱਜਦੀਆਂ ਰਹਿੰਦੀਆਂ। ਪਰ ਕਬੂਤਰ ਚੰਗਾ ਵਾ, ਮੂੰਹ ਨਹੀਂ ਕਰਦਾ ਕਬੂਤਰ। ਕਬੂਤਰ ਤੇ ਬਥੇਰੇ ਆਪਣੇ ਕੋਲ, ਫਿਰ ਵੀ ਬਾਈ ਇਹ ਨਾ ਕਬੂਤਰ ਜਿਹੜਾ ਚੰਗਾ ਉਹਨੇ ਫਿਰਦੇ ਰਹਿਣਾ ਆਪਣੀ ਮਰਜ਼ੀ ਨਾਲ, ਭਾਵੇਂ ਆਪੇ ਬਹਿ ਜੇ, ਨਹੀਂ ਤਾਂ ਇਹਨੇ ਫਿਰਦੇ ਰਹਿਣਾ। ਖੁੱਡਾ ਲੱਭਦਾ ਰਹਿੰਦਾ ਜਾਂ ਚੰਗਾ ਕਬੂਤਰ ਬਹਿੰਦਾ ਨਹੀਂ, ਆਪਣੀ ਮਰਜ਼ੀ ਨਾਲ ਬਹਿੰਦਾ ਵਾ। ਆਹ ਕੋਈ ਇਸ ਤਰ੍ਹਾਂ ਆਪੇ ਦਾਣੇ ਦੂਣੇ ਪਾਈਦੇ ਆ ਅਤੇ ਛੇੜਾਂ ਮਾਰੀ ਦੀਆਂ, ਨਹੀਂ ਬਹਿੰਦਾ ਨਿਕਲ ਜਾਂਦਾ। ਹੁਣ ਜਿਸ ਤਰ੍ਹਾਂ ਛੇੜ ਵੱਜੀ ਆ, ਫੱਟੀ 'ਤੇ ਚੱਲ ਗਏ ਸਾਰੇ ਕਬੂਤਰ, ਤਾਂ ਫੱਟੀ ਤੋਂ ਤਾਂ ਉੱਪਰ ਫੱਟੀ ਜਿਹੜੀ ਆ ਉੱਤੇ ਚੱਲ ਜਾਂਦੇ ਆ। ਕਬੂਤਰ ਦੇ ਆਪਣੇ ਉੱਡਣ ਦੇ ਨਾਲ ਵੀ ਨਹੀਂ ਰਲਦਾ ਕਬੂਤਰਾਂ ਦੇ ਨਾ, ਨਾਲ ਰਲ ਕੇ ਉੱਡੀ ਜਾਵੇ ਤੇ ਹੋ ਸਕਦਾ ਵੀ ਜਿਹੜਾ ਬਵੇ ਕਬੂਤਰ ਉਹਦੇ ਨਾਲ ਬਹਿ ਜੇ, ਪਰ ਉਹ ਰਲਦਾ ਨਹੀਂ ਆ। ਰਲ ਕੇ ਚੱਕਰ ਮਾਰਦਾ ਦੋ ਚਾਰ ਇੱਥੇ, ਫਿਰ ਭੱਜ ਜਾਂਦਾ ਵਾ ਜਾਂ ਉੱਚਾ ਹੋ ਜਾਂਦਾ। ਕਬੂਤਰਾਂ ਤੋਂ ਵੀ ਉੱਚਾ ਹੋ ਕੇ ਜਾਂਦਾ, ਜਾਂ ਲੰਘ ਜਾਂਦਾ ਦੂਰ, ਉੱਧਰੋਂ ਫਿਰਦਾ ਆਉਂਦਾ ਉੱਚੇ ਕਬੂਤਰਾਂ ਦੇ ਉੱਤੇ ਆ ਜਾਂਦਾ, ਉੱਤੋਂ ਫਿਰ ਜਾਂਦਾ ਵਾ, ਫਿਰ ਨੀਵਾਂ ਆ ਜਾਂਦਾ ਵਾ, ਇੱਦਾਂ ਕਰੀ ਜਾਂਦਾ। ਕਬੂਤਰ ਇਸ ਤਰ੍ਹਾਂ ਛੇੜਾਂ ਮਾਰੀ ਜਾਂਦੇ ਨਾ, ਤਾਂ ਵੀ ਉਹ ਆਉਂਦਾ ਨਹੀਂ ਆ। ਬਾਈ ਵੀਡੀਓ ਵਧੀਆ ਲੱਗੀ ਤੇ ਲਾਈਕ ਕਰ ਦਿਓ ਭਰਾ ਮੇਰੇ। ਬਾਕੀ ਆਪਣੇ ਦੱਸਿਓ ਕਬੂਤਰ ਕਿੱਦਾਂ ਲੱਗੇ ਆ।